ਜਲੰਧਰ ਦੇ ਪਿੰਡ ਤਲੱਣ ਵਿਖੇ ਕੁਝ ਸਮਾਂ ਪਹਿਲਾਂ ਇੱਕ ਵੱਡਾ ਮਾਮਲਾ ਹੋਇਆ ਸੀ, ਜਿੱਥੇ ਕਿ ਭੂਆ ਦੇ ਮੁੰਡਿਆਂ ਦੇ ਵੱਲੋਂ ਹੋਰ ਮੁੰਡਿਆਂ ਨੂੰ ਲੈ ਕੇ ਆਪਣੇ ਹੀ ਮਾਮੇ ਦੇ ਮੁੰਡੇ ਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਫਰਾਰ ਹੋ ਗਏ। ਤੇ ਦੱਸਿਆ ਜਾਂਦਾ ਹੈ ਕਿ ਇਲਾਜ ਦੌਰਾਨ ਉਸੇ ਪੀੜਿਤ, ਯਾਨੀ ਕਿ ਜਿਸ ਦਾ ਨਾਮ ਤਜਿੰਦਰ ਦੱਸਿਆ ਜਾ ਰਿਹਾ ਹੈ, ਮੌਕੇ ਤੇ ਉਸ ਦੀ ਇਲਾਜ ਦੌਰਾਨ ਮੌਤ ਹੋ ਜਾਂਦੀ ਤੇ ਉਸ ਤੋਂ ਬਾਅਦ ਪੁਲਿਸ ਜਿਹੜੀ ਆਪਣੀ ਕਾਰਵਾਈ ਕਰਦੀ ਹੈ ਤੇ ਪੁਲਿਸ ਦੇ ਵੱਲੋਂ ਹੁਣ ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਜਿਹੜੇ ਆਰੋਪੀ ਸੀਗੇ ਉਹਨਾਂ ਚੋਂ ਚਾਰ ਲੋਕਾਂ ਨੂੰ ਜਿਹੜਾ ਪੁਲਿਸ ਨੇ ਇਸ ਸਮੇਂ ਆਪਣੇ ਹਿਰਾਸਤ ਵਿੱਚ ਲੈ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਹੁਣ ਪੁਲਿਸ ਦੇ ਵੱਲੋਂ ਜਿਹੜੇ ਜਿਹੜੇ ਆਰੋਪੀ ਗ੍ਰਿਫਤਾਰ ਕੀਤੇ ਗਏ ਨੇ, ਪਰਜਿੰਦਰ ਸਿੰਘ ਉਰਫ ਪਿੰਡੂ ਪੁੱਤਰ ਹਰਜਾਪ ਸਿੰਘ ਨਿਵਾਸੀ ਭੱਟੀ ਬਿਲਗਾ, ਥਾਣਾ ਬਿਲਗਾ, ਜ਼ਿਲ੍ਹਾ ਜਲੰਧਰ, ਜਸਕਰਨ ਸਿੰਘ ਪੁੱਤਰ ਤਰਸੇਮ ਸਿੰਘ ਨਿਵਾਸੀ ਪਿੰਡ ਸੰਘੇ ਖਾਲਸਾ, ਥਾਣਾ ਨੂਰਮਹਿਲ, ਜ਼ਿਲ੍ਹਾ ਜਲੰਧਰ, ਮਨਪ੍ਰੀਤ ਸਿੰਘ ਉਰਫ ਮੋਹਿਤ ਪੁੱਤਰ ਮਲਕੀਤ ਰਾਮ ਨਿਵਾਸੀ ਪਿੰਡ ਨੱਟਾ, ਥਾਣਾ ਨੂਰਮਹਿਲ, ਜ਼ਿਲ੍ਹਾ ਜਲੰਧਰ ਅਤੇ ਜਿੰਦਰ ਉਰਫ ਲਾਡੀ ਪੁੱਤਰ ਹੰਸਰਾਜ ਨਿਵਾਸੀ ਸੰਘੇ ਖਾਲਸਾ, ਥਾਣਾ ਨੂਰਮਹਿਲ ਤੇ ਜ਼ਿਲ੍ਹਾ ਜਲੰਧਰ। ਇਹਨਾਂ ਚਾਰਾਂ ਨੂੰ ਪੁਲਿਸ ਨੇ ਹੁਣ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ ਤੇ ਅੱਗੇ ਦੀ ਜਿਹੜੀ ਕਾਰਵਾਈ ਹੈ ਪੁਲਿਸ ਆਪਣੀ ਜ਼ਰੂਰ ਕਰੇਗੀ। ਜਿਹੜੀ ਗੱਡੀ ਇਹਨਾਂ ਦੇ ਵੱਲੋਂ ਉਸ ਹਮਲੇ 'ਚ ਇਸਤੇਮਾਲ ਕੀਤੀ ਗਈ ਸੀ, ਉਸ ਨੂੰ ਵੀ ਹੁਣ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ।
ਛੱਬੀ ਗਿਆਰਾਂ ਪੱਚੀ ਨੂੰ ਤੇਜਿੰਦਰ ਸਿੰਘ ਉਰਫ ਨਿੱਕਾ ਵਾਸੀ ਤੱਲਣ, ਜੋ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਪਿੰਡ ਨੂੰ ਆ ਰਿਹਾ ਸੀ, ਜਦੋਂ ਪਿੰਡ ਦੇ ਨਜ਼ਦੀਕ ਪੁੱਜਾ ਤਾਂ ਪਿੱਛੇ ਸਵਿਫਟ ਕਾਰ ਪੰਜ ਕਾਰ ਸਵਾਰਾਂ ਨੇ ਜੋ ਇਸ ਨੂੰ ਘੇਰ ਕੇ ਗੰਭੀਰ ਇਸ ਨੂੰ ਸੱਟਾਂ ਮਾਰੀਆਂ, ਜੋ ਜ਼ਿਆਦਾ ਜ਼ਖਮੀ ਹੋਣ ਕਰਕੇ ਜਿਸ ਨੂੰ ਚੌਲ ਹਸਪਤਾਲ ਦਾਖਲ ਕਰਾਇਆ ਗਿਆ, ਜਿੱਥੇ ਉਹ ਜੇਰੇ ਇਲਾਜ ਸੀ, ਜਿਸ ਤੇ ਉਸ ਦੀ ਮਾਤਾ ਬਲਵਿੰਦਰ ਕੌਰ ਵੱਲੋਂ ਮੁਕੱਦਮਾ ਨੰਬਰ ਅਠਾਨਵੇਂ ਮਿਤੀ ਸਤਾਈ ਗਿਆਰਾਂ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਇੱਕ ਤਿੰਨ ਪੰਜ ਬੀਐਨਐਸ ਦਾ ਦਰਜ ਰਜਿਸਟਰ ਕੀਤਾ ਗਿਆ, ਜੋ ਤਜਿੰਦਰ ਸਿੰਘ ਦੇ ਜ਼ਿਆਦਾ ਸੱਟਾਂ ਲੱਗਣ ਕਰਕੇ ਜਿਸ ਦੀ ਮਿਤੀ ਅੱਠ ਬਾਰਾਂ ਪੱਚੀ ਨੂੰ ਮੌਤ ਹੋ ਹੋ ਗਈ, ਜਿਸ ਤੇ ਮੁਕੱਦਮਾ ਵਿੱਚ ਵਾਧਾ ਜੁਰਮ ਇੱਕ ਸੌ ਤਿੰਨ ਬੀਐਨਐਸ ਦਾ ਕੀਤਾ ਗਿਆ, ਜੋ ਸ਼੍ਰੀ ਹਰਵਿੰਦਰ ਸਿੰਘ ਵਿਰਕ ਪੀਪੀਐਸ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਥਾਣਾ ਪਤਾਰਾ ਦੇ ਮੁੱਖ ਅਫਸਰ ਰਾਮਕ੍ਰਿਸ਼ਨ ਅਤੇ ਏਐਸਆਈ ਹਰਦੀਪ ਸਿੰਘ ਅਤੇ ਹੋਰ ਪੁਲਿਸ ਕਰਮਚਾਰੀਆਂ ਦੇ ਪਾਰਟੀਆਂ ਬਣਾਈਆਂ ਗਈਆਂ, ਜੋ ਇਹਨਾਂ ਨੇ ਮੁਕੱਦਮਾ ਦੇ ਪੰਜਾਂ ਦੋਸ਼ੀਆਂ ਵਿੱਚੋਂ ਚਾਰ ਦੋਸ਼ੀਆਂ ਨੂੰ ਕੱਲ੍ਹ ਮਿਤੀ ਅੱਠ ਨੌ ਦੀ ਦਰਮਿਆਨੀ ਰਾਤ ਨੂੰ ਮੁਕੱਦਮਾ ਹਜ਼ਾਰੀ ਦੋਸ਼ੀ ਪਰਮਿੰਦਰ ਸਿੰਘ ਪਿੰਦੂ ਵਾਸੀ ਬਿਲਗਾ, ਜਸਕਰਨ ਸਿੰਘ ਅਤੇ ਜਿੰਦਰ ਏਲੀਅਸ ਲਾਡੀ ਵਾਸੀ ਸੰਘੇ ਖਾਲਸਾ ਅਤੇ ਮਨਪ੍ਰੀਤ ਸਿੰਘ ਏਲੀਅਸ ਮੋਹਿਤ ਵਾਸੀ ਨੱਥ ਥਾਣਾ ਨੂਰਮਹਿਲ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਪੰਜਵਾਂ ਦੋਸ਼ੀ ਗੁਰਦੀਪ ਸਿੰਘ ਏਲੀਅਸ ਭੁ- ਭੁੱਲਰ, ਜੋ ਮਰਨ ਵਾਲੇ ਤੇਜਿੰਦਰ ਸਿੰਘ ਦੀ ਭੂਆ ਦਾ ਲੜਕਾ ਹੈ, ਜੋ ਇਹਨਾਂ ਦੀ ਪੁਰਾਣੀ ਸ਼- ਆਪਸ ਵਿੱਚ ਕਿਸੇ ਕਾਰਨ ਕਰਕੇ ਰੰਜਿਸ਼ ਸੀਗੀ, ਜੋ ਗੁਰਦੀਪ ਸਿੰਘ ਨੇ ਆਪਣੇ ਇਹਨਾਂ ਦੋਸਤਾਂ ਨੂੰ ਨਾਲ ਲੈ ਕੇ ਮਿਤੀ ਛੱਬੀ ਗਿਆਰਾਂ ਪੱਚੀ ਨੂੰ ਆਪਣੀ ਕਾਰ ਨ- ਕਾਰ ਸਵਿਫਟ ਕਾਰ ਵਿੱਚ ਸਵਾਰ ਹੋ ਕੇ ਇਸ ਨੂੰ ਪਿੰਡ ਆ ਕੇ ਘੇਰ ਕੇ ਸੱਟਾਂ ਮਾਰੀਆਂ, ਜੋ ਗੁਰਦੀਪ ਸਿੰਘ ਭੁੱਲਰ ਜੋ ਹਜੇ ਫਰਾਰ ਹੈ। ਜੋ ਚਾਰੇ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ, ਜੋ ਦੋਸ਼ੀਆਂ ਦਾ ਚਾਰ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ, ਜੋ ਮੁਕੱਦਮਾ ਦੀ ਤਫਤੀਸ਼ ਡੂੰਘਾਈ ਨਾਲ ਕੀਤੀ ਜਾਵੇਗੀ ਅਤੇ ਪੰਜਵੇਂ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅਗਲੇ ਤੱਥ ਸਾਹਮਣੇ ਲਿਆਂਦੇ ਜਾਣਗੇ।